ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਖਿਲਾਫ ਆਮ ਆਦਮੀ ਪਾਰਟੀ ਦੇ ਵੱਲੋਂ ਦੇਸ਼ ਭਰ ਦੇ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਨਾਭਾ ਦੇ ਵਿੱਚ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਆਪਣੇ ਵਰਕਰਾਂ ਸਮੇਤ ਨਾਭਾ ਦੇ Patiala ਗੇਟ ਵਿਖੇ ਭੁੱਖ ਹੜਤਾਲ ਤੇ ਬੈਠ ਗਏ ਸੀ। ਸੋ ਇਸ ਮੌਕੇ ਤੇ ਹਲਕਾ ਵਿਧਾਇਕ ਦੇਵਮਾਨ ਨੇ ਕਿਹਾ ਅਤੇ ਭੁੱਖ ਹੜਤਾਲ ਕਰਕੇ ਬੀਜੇਪੀ ਦੇ ਖਿਲਾਫ ਸ਼ਬਦੀ ਹਮਲੇ ਵੀ ਕੀਤੇ। ਉਹਨਾਂ ਕਿਹਾ ਕਿ ਬੀਜੇਪੀ ਸਰਕਾਰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਨਾਮ ਦੇ ਨਾਲ ਸ਼ਰੇਆਮ ਧੱਕਾ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਹੁੰਚਾਇਆ ਗਿਆ, ਜੋ ਕਿ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜ਼ਬਰਦਸਤੀ ਗ੍ਰਿਫਤਾਰ ਕਰਕੇ ਜੇਲ੍ਹ 'ਚ ਬੰਦ ਕੀਤਾ ਗਿਆ। ਅੱਜ ਉਸ ਰੋਸ ਵਜੋਂ ਅੱਜ ਅਸੀਂ ਭੁੱਖ ਹੜਤਾਲ ਜਿਹੜੀ ਆ ਰੱਖੀ ਆ ਪੂਰੇ ਦੇਸ਼ ਦੇ ਵਿੱਚ ਹੈ ਜੀ। ਅੱਜ ਨਾਭਾ ਵਿਧਾਨ ਸਭਾ ਦੇ ਵਿੱਚ ਵੀ ਇੱਥੇ ਅਸੀਂ ਸਵੇਰੇ ਸੱਤ ਵਜੇ ਸ਼ੁਰੂ ਕੀਤੀ ਹੈ ਭੁੱਖ ਹੜਤਾਲ ਔਰ ਸ਼ਾਮ ਦਿਨ ਛਿਪਦੇ ਤੱਕ ਇਹ ਜਾਰੀ ਰਹੂਗੀ। ਤੇ ਸਾਨੂੰ ਅਫਸੋਸ ਹੈ ਇਸ ਗੱਲ ਦਾ ਕਿ ਜਿਹੜਾ ਬੰਦਾ ਬਤੌਰ ਮੁੱਖ ਮੰਤਰੀ ਦਿੱਲੀ ਦੇ ਵਿੱਚ ਇੰਨਾ ਅੱਛਾ ਕੰਮ ਕਰ ਰਿਹਾ ਹੋਵੇ, ਐਜੂਕੇਸ਼ਨ ਦੇ ਵਿੱਚ, ਹੈਲਥ ਦੇ ਵਿੱਚ, ਡਿਵੈਲਪਮੈਂਟ ਦੇ ਵਿੱਚ, ਨੌਕਰੀਆਂ ਦੇ ਵਿੱਚ, ਜਿਹੜਾ ਘਰ ਘਰ ਰਾਸ਼ਨ ਪਹੁੰਚਾਉਂਦਾ ਹੋਵੇ, ਤੇ ਉਹਨਾਂ ਨੂੰ ਜ਼ਬਰਦਸਤੀ ਫੜ ਕੇ ਜੇਲ੍ਹ 'ਚ ਬੰਦ ਕਰਨਾ ਬਹੁਤ ਨਜਾਇਜ਼ ਹੈ ਔਰ ਸਾਡੀ ਮੰਗ ਹੈ ਕਿ ਉਹਨਾਂ ਨੂੰ ਜਲਦੀ ਜਲਦੀ ਜਿਹੜਾ ਉਹ ਰਿਹਾ ਕੀਤਾ ਜਾਵੇ। ਤੇ ਅੱਜ ਅਸੀਂ ਸਾਰੇ ਜਿੰਨੇ ਵੀ ਸਾਡੇ ਇੱਥੇ ਵਲੰਟੀਅਰ ਸਾਹਿਬਾਨ ਆ, ਅੱਜ ਤਾਂ ਸਵੇਰ ਦਾ ਟਾਈਮ ਹੈ ਜੀ, ਹੌਲੀ ਹੌਲੀ ਆ ਰਹੇ ਆ ਕਿਉਂਕਿ ਐਤਵਾਰ ਦਾ ਦਿਨ ਹੈ। ਤੇ ਇਸ ਤੋਂ ਬਾਅਦ ਪਟਿਆਲੇ ਵੀ ਜ਼ਿਲ੍ਹਾ ਪੱਧਰ ਤੇ ਸਾਡਾ ਇੱਕ ਪ੍ਰੋਗਰਾਮ ਹੈ। ਇਸ ਤੋਂ ਬਾਅਦ ਖਟਕੜ ਕਲਾਂ ਜੀ ਅਹ ਸਾਰੇ ਐਮਐਲਏ ਸਾਹਿਬਾਨ ਇਕੱਠੇ ਹੋ ਰਹੇ, ਉੱਥੇ ਵੀ ਪਹੁੰਚ ਕੇ ਹਾਜ਼ਰੀ ਲਾਵਾਂਗੇ। ਤੇ ਭੁੱਖ ਹੜਤਾਲ ਦੇ ਜ਼ਰੀਏ ਮੈਸੇਜ ਦੇਣਾ ਚਾਹੁੰਦੇ ਹਾਂ ਅਹ ਪੂਰੇ ਪ- ਦੇਸ਼ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਜਿਹੜਾ ਬੰਦਾ ਡਿਵੈਲਪਮੈਂਟ ਦੀ ਗੱਲ ਕਰਦਾ, ਜਿਹੜਾ ਬੰਦਾ ਚੰਗੀ ਸਿੱਖਿਆ ਦੀ, ਚੰਗੀ ਸਿਹਤ ਦੀ ਗੱਲ ਕਰਦਾ, ਅਗਰ ਉਹਦੇ ਨਾਲ ਧੱਕਾ ਹੋਊਗਾ ਤਾਂ ਕਿਤੇ ਨਾ ਕਿਤੇ ਧੱਕਾ ਅਰਵਿੰਦ ਕੇਜਰੀਵਾਲ ਨਾਲ ਨਹੀਂ, ਉਹ ਧੱਕਾ ਆਮ ਲੋਕਾਂ ਨਾਲ ਹੈ ਜੀ। ਸੋ ਆਮ ਲੋਕਾਂ ਨੂੰ ਮੈਂ ਆਮ ਵਲੰਟੀਅਰ ਨੂੰ ਬੇਨਤੀ ਕਰਦਾ ਕਿ ਆਓ ਰਲ ਕੇ ਸਾਥ ਦਿਓ ਔਰ ਇਹ ਆਵਾਜ਼ ਜਿਹੜੀ ਉੱਪਰ ਤੱਕ ਜਾਵੇ।
ਦੇਖੋ ਜੀ, ਆਮ ਆਦਮੀ ਪਾਰਟੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਸਾਰੇ ਵਲੰਟੀਅਰਾਂ ਵੱਲੋਂ, ਤੇ ਅਸੀਂ ਗੁਰਦੇਵ ਸਿੰਘ ਦੇਵਮਾਨ ਐਮਐਲਏ ਨਾਭਾ ਦੀ ਅਗਵਾਈ 'ਚ ਯੂਥ ਵੱਲੋਂ ਵੱਧ ਤੋਂ ਵੱਧ ਇਕੱਠੇ ਹੋ ਕੇ ਅੱਜ ਅਸੀਂ ਨਾਲ ਇਹਨਾਂ ਦੇ ਭੁੱਖ ਹੜਤਾਲ ਤੇ ਬੈਠੇ ਹਾਂ। ਜਦੋਂ ਤੱਕ ਪਾਰਟੀ ਕਹੂਗੀ, ਅੱਜ ਸ਼ਾਮ ਤੱਕ ਦਾ, ਬਾਕੀ ਅੱਗੇ ਜਿਵੇਂ ਵੀ ਹੋਊਗਾ। ਅਸੀਂ ਸਾਰੇ ਵਲੰਟੀਅਰ ਦੇ ਵਿੱਚ ਰੋਸ ਹੈ ਜੀ, ਅਰਵਿੰਦ ਕੇਜਰੀਵਾਲ ਜੀ ਨਾਲ ਧੱਕਾ ਕਰ ਰਹੀ ਹੈ ਸੈਂਟਰ ਗੌਰਮੈਂਟ।
ਬਿਲਕੁਲ ਗਲਤ ਹੈ ਜੀ। ਜਿਹੜਾ ਭਾਜਪਾ ਹੈ ਉਹ ਸਾਰੇ ਸਹੀ ਨੇ, ਜਿਹੜੇ ਦੂਜੀਆਂ ਪਾਰਟੀਆਂ ਨੇ ਉਹ ਸਾਰੇ ਗੰਦੇ ਨੇ। ਇਹਨਾਂ ਨੇ ਧੱਕੇਸ਼ਾਹੀ ਇਹਨਾਂ ਦੀ, ਇਹ ਕਿੰਨਾ ਕੁ ਚਿਰ ਚੱਲੂਗੀ? ਨਹੀਂ ਚੱਲਦੀ। ਆਖਰਕਾਰ ਇਹਨਾਂ ਨੂੰ ਝੁਕਣਾ ਹੀ ਪੈਣਾ। ਜਿੱਥੇ ਵੀ ਐਮਐਲਏ ਨਹੀਂ ਇਕੱਲੇ ਨਹੀਂ ਹੈਗੇ, ਨਾਲ ਪਬਲਿਕ ਵੀ ਬਹੁਤ ਹੈ। ਇਹ ਵੀ ਨਾ ਗੱਲ ਕਹੋ, ਸਾਰੀਆਂ ਪਾਰਟੀਆਂ ਜੁੜੀਆਂ ਹੋਈਆਂ ਨੇ। ਇਹਦੇ ਨਾਲ ਇਹਨਾਂ ਨੂੰ ਬਹੁਤ ਨੁਕਸਾਨ ਹੋਊਗਾ। ਇਹ ਆਪਦਾ ਸਮਝ ਸੋਚ ਕੇ ਚੱਲਣ। ਬਸ ਸਾਡੀ ਇਹੀ ਬੇਨਤੀ ਹੈ ਕਿ ਇਹਨਾਂ ਨੂੰ ਬਾਹਰ ਕੱਢਿਆ ਜਾਵੇ।